ਬਹੁਤ ਲੋਕ ਐਸੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਲੋਹੜੀ ਦਾ ਤਿਓਹਾਰ ਆਪਾਂ ਮਨਾਉਂਦੇ ਕਿਉਂ ਆ, ਇਹਦਾ ਪਿਛੋਕੜ ਕੀ ਹੈ। ਔਰ ਜਿੰਨੇ ਚਾਅ ਨਾਲ ਜਾਂ ਜਿੰਨੇ ਉਤਸ਼ਾਹ ਨਾਲ ਇਸ ਤਿਓਹਾਰ ਨੂੰ ਮਨਾਉਂਦੇ ਆ ਨਾ, ਸ਼ਾਇਦ ਕਿਸੇ ਹੋਰ ਤਿਓਹਾਰ ਨੂੰ ਇੰਨੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੋਵੇ, ਕਿਉਂਕਿ ਕੱਲ੍ਹ ਨੂੰ ਮਾਘੀ ਦਾ ਦਿਹਾੜਾ ਹੈ, ਮੁਕਤਿਆਂ ਦੀ ਸ਼ਹਾਦਤ ਦਾ ਦਿਹਾੜਾ ਹੈ, 40 ਮੁਕਤੇ। ਉਹਨੂੰ ਇੰਨੀ ਚਾਅ ਨਾਲ ਜਾਂ ਇੰਨੀ ਸ਼ਰਧਾ ਨਾਲ ਜਾਂ ਇੰਨੇ ਭਾਵਨਾ ਦੇ ਨਾਲ ਨਹੀਂ ਮਨਾਇਆ ਜਾਂਦਾ ਜਿੰਨਾ ਜਿਹੜਾ ਲੋਹੜੀ ਨੂੰ ਮਨਾਇਆ ਜਾਂਦਾ ਹੈ। ਕਾਰਨ ਕੀ ਹੈ? ਇਹ ਲੋਹੜੀ ਤਿਓਹਾਰ ਕੀ ਹੈ? ਸੰਖੇਪ ਜਿਹੀ ਮੈਂ ਬੇਨਤੀ ਕਰਾਂ। ਅਕਬਰ ਬਾਦਸ਼ਾਹ ਦੇ ਸਮੇਂ ਇੱਕ ਨਾ ਦੁੱਲਾ ਭੱਟੀ ਹੋਇਆ ਤੇ ਇਹਦਾ ਕੰਮ ਸੀ ਅਮੀਰਾਂ ਨੂੰ ਲੁੱਟਣਾ, ਡਾਕੇ ਮਾਰਨੇ, ਲੁੱਟਾਂ ਕਰਨੀਆਂ। ਉਹਦੇ ਵਿੱਚੋਂ, ਆਪਣੀ ਲੁੱਟ ਦੇ ਵਿੱਚੋਂ ਬਹੁਤ ਜ਼ਿਆਦਾ ਪੈਸਾ ਇਹ ਗਰੀਬਾਂ ਦੇ ਉੱਤੇ ਲਾਉਂਦਾ। ਤੇ ਇੱਕ ਕਿਸੇ ਹੰਕਾਰੀ ਖਾਨ ਦੇ ਚੁੱਕੀ ਹੋਈ ਲੜਕੀ ਇਹਨੇ ਛਡਾਈ ਤੇ ਉਹਨੂੰ ਇਹਨੇ ਆਪਣੀ ਧੀ ਬਣਾ ਕੇ ਪਾਲਿਆ ਤੇ ਉਹਦਾ ਵਿਆਹ ਕੀਤਾ। ਇਸ ਕਰਕੇ ਇਹਦਾ ਬੜਾ ਸਤਿਕਾਰ ਲੋਕ ਕਰਨ ਲੱਗ ਪਏ ਵੀ ਧਰਮ ਦੇ ਕੰਮ ਕਰਦਾ ਹੈ। ਇੱਕ ਬ੍ਰਾਹਮਣ ਦੀਆਂ ਦੋ ਲੜਕੀਆਂ, ਜਿਹਦਾ ਨਾਮ ਸੁੰਦਰੀ ਤੇ ਮੁੰਦਰੀ, ਬੜੀਆਂ ਸੁੰਦਰ। ਉਹਨਾਂ ਲੜਕੀਆਂ ਦਾ ਜਦੋਂ ਰਿਸ਼ਤਾ ਕਰ ਦਿੱਤਾ ਨਾ ਬਾਹਮਣ ਨੇ, ਪੰਡਤ ਨੇ, ਤੇ ਵਕਤ ਦਾ ਜਿਹੜਾ ਹਾਕਮ ਸੀ ਉਹਦੀ ਬੜੀ ਭੈੜੀ ਨਜ਼ਰ ਉਹਨਾਂ ਲੜਕੀਆਂ ਤੇ ਪੈ ਗਈ। ਇਹ ਖਬਰ ਲੜਕੀ ਦੇ ਬਾਪ ਤੱਕ, ਉਸ ਪੰਡਤ ਤੱਕ ਪਹੁੰਚ ਗਈ ਔਰ ਕਿਸੇ ਤਰ੍ਹਾਂ ਇਹ ਜਿਹੜੀ ਖਬਰ ਸੀ ਇਹ ਦੁੱਲੇ ਭੱਟੀ ਤੱਕ ਵੀ ਪਹੁੰਚੀ। ਤੇ ਦੁੱਲਾ ਭੱਟੀ ਉਸ ਬਾਹਮਣ ਕੋਲ ਆ ਕੇ ਕਹਿਣ ਲੱਗਾ, ਤੂੰ ਫਿਕਰ ਨਾ ਕਰ, ਤੇਰੀਆਂ ਲੜਕੀਆਂ ਦਾ ਨਿਕਾਹ, ਵਿਆਹ ਜਿਹੜਾ ਉਹ ਮੈਂ ਆਪ ਕਰਾਵਾਂਗਾ। ਹੁਣ ਗਰੀਬ ਬਾਹਮਣ ਸੀ, ਹੁਣ ਉਹ ਡਰਿਆ ਸੀ ਵੀ ਜੇ ਮੈਂ ਵਿਆਹ ਕਰਦਾ, ਇਹਦੇ ਨਾਲੋਂ ਜੇ ਖਾਨ ਜਿਹੜਾ ਉਹ ਲੈ ਜੇ ਨਿਕਾਹ ਕੇ ਤੇ ਚੰਗੀ ਗੱਲ ਹੈ, ਨਹੀਂ ਤਾਂ ਹੋ ਸਕਦਾ ਸਾਨੂੰ ਮਰਵਾ ਦੇ। ਉਸ ਸਮੇਂ ਦਾ ਵਿਹਾਰ ਹੀ ਇਸ ਤਰ੍ਹਾਂ ਦਾ ਸੀ, ਜੇ ਕਿਸੇ ਗਰੀਬ ਦੀ ਲੜਕੀ ਸੁੰਦਰ, ਉਹਨੂੰ ਪਠਾਨ ਚੁੱਕ ਕੇ ਲੈ ਜਾਂਦੇ, ਮੁਗਲ ਚੁੱਕ ਕੇ ਲੈ ਜਾਂਦੇ। ਤੇ ਬਾਹਮਣ ਵੀ ਡਰਿਆ ਹੋਇਆ ਸੀ। ਤੇ ਦੁੱਲੇ ਭੱਟੀ ਦੇ ਹੌਸਲਾ ਦੇਣ ਦੇ ਉੱਤੇ ਉਹ ਕਹਿਣ ਲੱਗਾ ਵੀ ਠੀਕ ਹੈ, ਜੇ ਤੂੰ ਕਹਿਣਾ ਇਹਨਾਂ ਦਾ ਵਿਆਹ ਮੈਂ ਕਰਾਂਗਾ। ਤੇ ਦੁੱਲੇ ਭੱਟੀ ਨੇ, ਜ਼ਿਕਰ ਇਤਿਹਾਸ ਵਿੱਚ ਆਉਂਦਾ ਵੀ ਪਿੰਡਾਂ ਦੇ ਵਿੱਚੋਂ ਇਧਰੋਂ ਉਧਰੋਂ ਰਸਦ ਇਕੱਠੀ ਕੀਤੀ ਤੇ ਉਹਨਾਂ ਲੜਕੀਆਂ ਦਾ ਵਿਆਹ ਕੀਤਾ। ਸ਼ੱਕਰ, ਗੁੜ, ਚੌਲ, ਜੋ ਕੁਝ ਵੀ ਬਰਾਤੀਆਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਖਵਾਉਣਾ ਸੀ, ਉਹ ਸਾਰਾ ਕੁਝ ਇਕੱਠਾ ਕੀਤਾ। ਤੇ ਉਸ ਸਮੇਂ ਦੇ ਵਿੱਚ ਸੇਰ ਸੇਰ ਸ਼ੱਕਰ ਹਰ ਇੱਕ ਨੂੰ ਪਾਈ ਗਈ ਦੁੱਲੇ ਭੱਟੀ ਦੇ ਕਰਕੇ। ਬੜੇ ਚਾਵਾਂ ਦੇ ਨਾਲ ਵਿਆਹ ਕੀਤਾ ਗਿਆ। ਇਸੇ ਵਾਸਤੇ ਅੱਜ ਕੱਲ੍ਹ ਜਦੋਂ ਕੁੜੀਆਂ ਗਾਉਂਦੀਆਂ ਨੇ ਨਾ, ਸੁੰਦਰੀਏ ਮੁੰਦਰੀਏ ਕਰਕੇ, ਸੇਰ ਸੇਰ ਸ਼ੱਕਰ ਪਾਈ, ਉਹੀ ਕਾਰਨ ਹੈ। ਇੰਨੇ ਚੜ੍ਹਦੀ ਕਲਾ ਦੇ ਨਾਲ ਉਹ ਜਿਹੜਾ ਵਿਆਹ ਕੀਤਾ। ਇਤਿਹਾਸ ਦੇ ਨਾਲ ਜੇ ਧਾਰਮਿਕ ਦ੍ਰਿਸ਼ਟੀਕੋਣ ਨਾਲ ਦੇਖੀਏ ਤੇ ਇਹਦਾ ਸਿੱਖੀ ਦੇ ਨਾਲ ਕੋਈ ਤਿਉਹਾਰ ਦਾ ਸੰਬੰਧ ਨਹੀਂ ਹੈ। ਦੁੱਲਾ ਭੱਟੀ ਮੁਸਲਮਾਨ ਸੀ ਤੇ ਧੀ ਕਿਹਦੀ ਸੀ? ਧੀ ਬ੍ਰਾਹਮਣ ਦੀ ਸੀ, ਸੁੰਦਰੀ ਤੇ ਮੁੰਦਰੀ। ਤੇ ਅੱਜ ਮੇਰਾ ਖਿਆਲ ਹੈ ਨਾ ਤਾਂ ਮੁਸਲਮਾਨ ਇਸ ਤਿਉਹਾਰ ਨੂੰ ਮਨਾਉਂਦੇ ਤੇ ਨਾ ਹੀ ਹਿੰਦੂ ਵੀਰ ਇਸ ਤਿਉਹਾਰ ਨੂੰ ਮਨਾਉਂਦੇ ਨੇ। ਤੇ ਮਨਾ ਪਤਾ ਕੌਣ ਰਹੇ ਨੇ? ਸਿੱਖ। ਕਿੱਡੀ ਹੈਰਾਨਗੀ ਦੀ ਗੱਲ, ਹਿੰਦੂ ਲੜਕੀਆਂ ਸੀ ਸੁੰਦਰੀ ਤੇ ਮੁੰਦਰੀ, ਉਹ ਵੀ ਬ੍ਰਾਹਮਣ ਦੀਆਂ, ਉਹਨਾਂ ਨੇ ਇਹ ਤਿਉਹਾਰ ਨੂੰ ਛੱਡ ਦਿੱਤਾ ਵੀ ਇਹ ਤੇ ਪਖੰਡ ਹੈ। ਦੁੱਲਾ ਭੱਟੀ ਮੁਸਲਮਾਨ, ਕੋਈ ਨਹੀਂ ਮਨਾਉਂਦਾ ਉਸ ਤਿਉਹਾਰ ਨੂੰ। ਤੇ ਉਹ ਭਲਿਓ ਸਿੱਖੋ, ਤੁਸੀਂ ਕਿਹੜੇ ਰਾਹ ਤੇ ਪਏ ਹੋ? ਜਿਨ੍ਹਾਂ ਨੂੰ ਮਨਾਉਣਾ ਚਾਹੀਦਾ ਸੀ ਵੀ ਹਾਂ ਸਾਡੇ ਨੇ, ਮੁਸਲਮਾਨ ਨੂੰ ਮਨਾਉਣਾ ਚਾਹੀਦਾ ਵੀ ਸਾਡੇ ਦੁੱਲੇ ਨੇ ਕਿੱਡਾ ਵੱਡਾ ਕੰਮ ਕੀਤਾ। ਹਿੰਦੂ ਵੀਰ ਮਨਾਉਂਦੇ ਵੀ ਸਾਡੇ ਇੱਕ ਬ੍ਰਾਹਮਣ ਦੀਆਂ ਲੜਕੀਆਂ ਦੀ ਇੱਜ਼ਤਾਂ ਬਚਾਈਆਂ ਨੇ, ਉਹਨਾਂ ਦਾ ਵਿਆਹ ਕੀਤਾ, ਮਨਾਉਣਾ ਚਾਹੀਦਾ, ਨਹੀਂ ਮਨਾਉਂਦੇ। ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਕਹਿੰਦੇ ਸਿੱਖ ਨੂੰ ਪੁੱਛਿਆ ਕਿਸੇ ਨੇ, ਕਹਿੰਦੇ ਤੂੰ ਕੌਣ? ਕਹਿੰਦਾ ਮੈਂ ਖਾਮਖਾਹ, ਜਿਹੜਾ ਕਿਸੇ ਨੇ ਕੰਮ ਨਹੀਂ ਕੀਤਾ ਉਹ ਮੈਂ ਕਰਾਂਗਾ। ਜਿਸ ਤਿਉਹਾਰ ਨੂੰ ਕੋਈ ਨਹੀਂ ਨਾ ਮਨਾਉਂਦਾ ਉਹ ਅਸੀਂ ਮਨਾਵਾਂਗੇ, ਕੋਈ ਗੱਲ ਨਹੀਂ। ਪਰ ਕਦੀ ਦੇਖਿਆ ਮਾਘੀ ਦਾ ਦਿਹਾੜਾ? ਮੇਰਾ ਖਿਆਲ ਹੈ ਬਹੁਤ ਘੱਟ ਲੋਕ ਹੈ ਜਿਹੜੇ ਗੁਰਦੁਆਰਾ ਸਾਹਿਬ ਸਤ ਸੰਗਤ ਵਿੱਚ ਜਾਂਦੇ ਹੋਣਗੇ। ਇਤਿਹਾਸ ਵੀ ਸ਼ਾਇਦ ਕਈਆਂ ਨੂੰ ਨਹੀਂ ਪਤਾ। ਲੋਹੜੀ ਦਾ ਬੱਚੇ ਬੱਚੇ ਨੂੰ ਪਤਾ ਹੈ ਤੇ ਮਾਘੀ ਦਾ ਕਈਆਂ ਨੂੰ ਨਹੀਂ ਪਤਾ। 98% ਨਹੀਂ ਪਤਾ ਵੀ ਮਾਘੀ ਦਾ ਤਿਓਹਾਰ ਮਨਾਇਆ ਕਿਉਂ ਜਾਂਦਾ ਹੈ, ਮਾਘੀ ਦੇ ਦਿਨ ਹੋਇਆ ਕੀ ਸੀ। ਇਸ ਲਈ ਥੋੜਾ ਸਮਝੀਏ, ਇਤਿਹਾਸ ਨਾਲ ਜੁੜੀਏ। ਇਹ ਜਿਹੜਾ ਇਹ ਸਿੱਖੀ ਦਾ ਤਿਓਹਾਰ ਨਹੀਂ ਹੈ, ਇਹ ਜੇ ਇਹ ਤਿਓਹਾਰ ਹੈ ਤੇ ਹਿੰਦੂ ਵੀਰਾਂ ਦਾ ਤੇ ਮੁਸਲਮਾਨ ਵੀਰਾਂ ਦਾ ਤਿਓਹਾਰ ਹੈ, ਸਿੱਖਾਂ ਦਾ ਤਿਓਹਾਰ ਨਹੀਂ। ਔਰ ਸਭ ਤੋਂ ਜ਼ਿਆਦਾ ਮਨਾ ਹੀ ਸਿੱਖ ਰਹੇ ਨੇ।
ਪਤਾ ਨਹੀਂ ਕਿਹੜੇ ਰਾਹ ਤੇ ਅਸੀਂ ਚੱਲੇ ਹਾਂ। ਜੇ ਸੱਚਮੁੱਚ ਅਸੀਂ ਸਿੱਖ ਹਾਂ ਦਸ਼ਮੇਸ਼ ਦੇ, ਤੇ ਫਿਰ ਸਾਨੂੰ ਲੋਹੜੀ ਦੀ ਜਗ੍ਹਾ ਮਾਘੀ ਦਾ ਦਿਹਾੜਾ ਮਨਾਉਣਾ ਚਾਹੀਦਾ ਹੈ। ਮਾਘੀ ਦੇ ਦਿਹਾੜੇ ਤੇ ਸਾਨੂੰ ਗੁਰੂ ਘਰ ਜਾਣਾ ਚਾਹੀਦਾ, ਸਤਸੰਗ ਕਰਨੇ ਚਾਹੀਦੇ ਨੇ, ਤਾਂ ਕਿ ਅਸੀਂ ਚੇਤੇ ਕਰ ਸਕੀਏ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਮੁਕਤਸਰ ਦੀ ਧਰਤੀ ਦੇ ਉੱਤੇ ਆਪਾ ਕੁਰਬਾਨ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੇ ਸੀ, ਆਪਣੇ ਮੱਥੇ ਤੇ ਲੱਗੇ ਹੋਏ ਕਲੰਕ ਨੂੰ ਧੋਇਆ ਸੀ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇਹ ਦਿਹਾੜੇ ਮਨਾਇਆ ਕਰੀਏ। ਆ ਪਖੰਡ ਦੇ ਜਿਹੜੇ ਦਿਹਾੜੇ ਨੇ, ਇਹ ਇਹਨਾਂ ਨੂੰ ਛੱਡ ਦਈਏ, ਫਿਰ ਅਸੀਂ ਗੁਰੂ ਦੇ ਸਪੂਤ ਕਹਾਉਣ ਦੇ ਹੱਕਦਾਰ ਹਾਂ।